ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, ਉਮੀਦ ਕਰਦੇ ਹਾਂ ਸਾਰੇ ਕਿਸਾਨ ਭਰਾ ਤੰਦਰੁਸਤ ਹੋਣਗੇ। ਸਭ ਤੋਂ ਪਹਿਲਾਂ ਮਾਫੀ ਮੰਗਦੇ ਹਾਂ ਕਿ ਆਪਣੀ ਵੀਡੀਓ ਬਹੁਤ ਜ਼ਿਆਦਾ ਲੇਟ ਹੋ ਗਈ, ਹੁਣ ਡੇਲੀ ਵੀਡੀਓ ਆਇਆ ਕਰਨਗੀਆਂ। ਤੇ ਆਪਣਾ ਜਿਹੜਾ ਹੈਲਪਲਾਈਨ ਨੰਬਰ ਹੈ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ। ਜੇ ਕਿਸੇ ਵੀ ਭਰਾ ਨੇ ਕਿਸੇ ਵੀ ਆਪਣੇ ਸੰਦ ਜਾਂ ਖੇਤੀਬਾੜੀ ਕਿਸੇ ਹੋਰ ਸਾਧਨ ਦੀ ਐਡ ਲਗਵਾਉਣੀ ਹੋਵੇ ਤਾਂ ਇਸ ਨੰਬਰ ਤੇ 5 ਤੋਂ 7 ਫੋਟੋਆਂ ਤੇ ਜਾਂ ਇੱਕ ਵੀਡੀਓ ਬਣਾ ਕੇ ਭੇਜ ਸਕਦੇ ਜੀ। ਤੇ ਅੱਜ ਗੱਲ ਕਰਦੇ ਆਪਾਂ ਜੌਹਨਡੀਅਰ 5405 ਟਰੈਕਟਰ ਬਾਰੇ। ਨਿਊ ਕੰਡੀਸ਼ਨ ਦਾ ਟਰੈਕਟਰ ਹੈ। ਮਾਡਲ ਦੀ ਗੱਲ ਕਰਦੇ ਹਾਂ ਟਰੈਕਟਰ ਦੀ ਸਭ ਤੋਂ ਪਹਿਲਾਂ 2021 ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਤੇ ਫਸਟ ਪਾਰਟੀ ਦਾ ਜਿਹੜਾ ਟਰੈਕਟਰ ਹੈ। ਬੰਪਰ ਤੋਂ ਲੈ ਕੇ ਡਰਾਪਲ ਤੱਕ ਸਾਰਾ ਟਰੈਕਟਰ ਓਰੀਜਨਲ ਹੈ, ਕਿਤੇ ਰੰਗ ਪੇਂਟ ਨਹੀਂ ਦੁਬਾਰੇ ਹੋਇਆ। ਸਾਰੇ ਟਰੈਕਟਰ ਓਰੀਜਨਲ ਟਾਇਰਾਂ ਦੇ ਵਿੱਚ, ਨਾਲ ਦੇ ਟਾਇਰ ਨੇ ਟਰੈਕਟਰ ਦੇ, ਕੋਈ ਦੁਬਾਰਾ ਨਹੀਂ ਪਵਾਏ। ਬਹੁਤ ਹੀ ਥੋੜ੍ਹਾ ਚੱਲਿਆ ਹੋਇਆ ਟਰੈਕਟਰ ਤੇ ਸ਼ੋਰੂਮ ਕੰਡੀਸ਼ਨ ਪਈ ਹੈ ਟਰੈਕਟਰ ਦੀ। ਡਬਲ ਡਿਸਟੀਬਿਊਟਰ, ਪੰਜਾਬ ਨੰਬਰ ਤੇ ਫਸਟ ਪਾਰਟੀ, ਚਾਰ ਸਪੀਡਾਂ ਦਾ ਟਰੈਕਟਰ ਹੈ, ਡਬਲ ਡਿਸਟੀਬਿਊਟਰ, ਟੌਪ ਮਾਡਲ ਹੈ। ਵੇਟ ਵਗੈਰਾ ਟਰੈਕਟਰ ਨੂੰ ਪਿੱਛੇ ਲੱਗੇ ਹੋਏ ਨੇ, ਬਿਲਕੁਲ ਓਕੇ ਕੰਡੀਸ਼ਨ ਪਈ ਆ, ਸ਼ੋਰੂਮ ਕੰਡੀਸ਼ਨ ਹੈ ਟਰੈਕਟਰ ਦੀ। ਤੇ ਟਰੈਕਟਰ ਦਾ ਜੇਕਰ ਆਪਾਂ ਰੇਟ ਦੀ ਗੱਲ ਕਰੀਏ, 8,35,000 ਰੁਪਏ ਟਰੈਕਟਰ ਦਾ ਰੇਟ ਰੱਖਿਆ ਤੇ ਬਾਕੀ ਕਿਸਾਨ ਭਰਾ ਮੌਕੇ ਤੇ ਮਾਣ ਤਾਨ ਕਰ ਦੇਣਗੇ। ਮਾਲਕ ਹੋਰਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ। ਸੋ ਤੁਸੀਂ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਟਰੈਕਟਰ ਜਿਹੜਾ ਖਰੀਦ ਸਕਦੇ ਹੋ ਤੇ ਹੋਰ ਟਰੈਕਟਰ ਬਾਰੇ ਵੀ ਗੱਲਬਾਤ ਕਰ ਸਕਦੇ ਹੋ। ਵੀਰਾਂ ਲਵੇ ਟਰੈਕਟਰ ਹੋਰ ਵੀ ਖੜ੍ਹੇ ਨੇ। ਤੇ ਆਪਣੀ ਪੂਰੀ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਜੀ।